ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਤੇ ਇੱਧਰ ਆਪਾਂ ਹੁਣ ਆਲੂ ਮਟਰਾਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਮਟਰ ਕੱਢ ਕੇ ਰੱਖੇ ਹੋਏ ਸੀਗੇ ਜਿਹੜੇ ਸਰਦੀਆਂ 'ਚ ਤੇ ਸੁਕਾਏ ਸੀਗੇ, ਉਹਨਾਂ ਨੂੰ ਭਿਓਇਆ ਸੀਗਾ ਸਵੇਰੇ। ਤੇ ਇੱਧਰ ਆਲੂ ਚੀਰ ਲਏ ਸੀਗੇ, ਆਲੂ ਉਬਾਲ ਕੇ ਨਹੀਂ ਛਿੱਲੇ ਹੈਗੇ, ਐਵੇਂ ਹੀ ਤੜਕੇ ਦੇ ਵਿੱਚ ਸੁੱਟ ਦਾਂਗੇ ਆਪਾਂ ਤੇ ਸੀਟੀ ਮਰਵਾ ਲਾਂਗੇ, ਕਿਉਂਕਿ ਜ਼ਿਆਦਾ ਵੀ ਜੇ ਸਬਜ਼ੀ ਨੂੰ ਉਬਾਲ ਉਬਾਲ ਕੇ ਬਣਾਈਏ ਤੇ ਫਿਰ ਵੀ ਉਹਨਾਂ ਦੇ ਜਿਹੜੇ ਤੱਤ ਹੁੰਦੇ ਨੇ ਵਿੱਚੋਂ ਉਹ ਖਤਮ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਤੜਕਾ ਲਾ ਕੇ ਵਿੱਚ ਹੀ ਸੁੱਟ ਦਾਂਗੇ ਲੂਣ ਮਿਰਚ। ਤੇ ਇੱਧਰ ਬੱਚਿਆਂ ਨਾਲ ਗੱਲਾਂ ਕਰਦਿਆਂ ਕਰਦਿਆਂ, ਗਰਮੀ ਬਹੁਤ ਜ਼ਿਆਦਾ ਹੈ ਤੇ ਉਹ ਕੋਲ ਬੈਠੇ ਆਪਣੀ ਡਿਮਾਂਡ ਕਰੀ ਜਾਂਦੇ ਨੇ, ਤੇ ਇਸ ਲਈ ਉਹਨਾਂ ਨਾਲ ਗੱਲਾਂ ਬਾਤ ਕਰਦੇ ਹਾਂ ਕਿ ਜੇ ਤੁਹਾਨੂੰ ਗਰਮੀ ਲੱਗਦੀ ਹੈ ਤੇ ਮੈਨੂੰ ਵੀ ਲੱਗਦੀ ਹੈ। ਨਾਲ ਹੀ ਸਬਜ਼ੀ ਚੀਰੀ ਜਾਂਦੀ ਹੈ, ਚਲੋ ਜੇ ਕੋਲ ਬੈਠੇ ਹੋਣ ਤੇ, ਇਕੱਲਿਆਂ ਨੂੰ ਤੇ ਰਸੋਈ 'ਚ ਖੜਨਾ ਔਖਾ ਲੱਗਦਾ। ਤੇ ਹੁਣ ਆਪਾਂ ਪਿਆਜ਼ ਚੀਰ ਲਏ ਸੀਗੇ ਤੇ ਆਲੂ ਪਹਿਲਾਂ ਚੀਰ ਲਏ ਸੀ, ਉਹਨਾਂ ਨੂੰ ਹੁਣ ਧੋ ਕੇ ਰੱਖ ਦਿੰਦੇ ਆ। ਪਿਆਜ਼ ਗ੍ਰਾਈਂਡ ਕਰ ਲੈਂਦੇ ਆ। ਪਹਿਲਾਂ ਤੇ ਸੋਚਿਆ ਸੀ ਦਾਲ ਬਣਾਵਾਂਗੇ ਅੱਜ, ਪਰ ਦੂਜੇ ਤੀਜੇ ਦਿਨ ਦਾਲ ਵੀ ਨਹੀਂ ਸਵਾਦ ਲੱਗਦੀ ਹੈਗੀ। ਹੁਣ ਦੋ ਚਾਰ ਦਿਨ ਹੋ ਗਏ ਨੇ ਸਬਜ਼ੀ ਵਾਲਾ ਵੀ ਕੋਈ ਨਹੀਂ ਆਇਆ ਹੈਗਾ, ਤੇ ਆਪਣੇ ਵੀ ਭਿੰਡੀਆਂ ਤੇ ਪੇਠੇ ਜਾਂ ਕੱਦੂ ਇਹੀ ਸਬਜ਼ੀ ਉਤਰਦੀ ਹੈ। ਤੇ ਅੱਜ ਚਲੋ ਸਵੇਰੇ ਸਵੇਰੇ ਯਾਦ ਰਹਿ ਗਿਆ ਤੇ ਮਟਰ ਭਿਉਂ ਲਏ। ਤੇ ਗਰਮੀ ਤੇ ਬਹੁਤ ਹੀ ਜ਼ਿਆਦਾ, ਸ਼ਾਮ ਦੇ ਟਾਈਮ ਤੇ ਬਹੁਤ ਜ਼ਿਆਦਾ ਲੱਗਦੀ। ਸਾਰਾ ਦਿਨ ਨਾ ਬੱਦਲ ਜੇ ਬਣਿਆ ਰਹਿੰਦਾ ਨੇ, ਐਂ ਲੱਗਦਾ ਕਿ ਜਿਵੇਂ ਬਸ ਹੁਣ ਹੋਰ ਥੋੜ੍ਹੇ ਟਾਈਮ ਨੂੰ ਬਾਰਿਸ਼ ਹੋਏਗੀ, ਪਰ ਐਸਾ ਕੁਛ ਵੀ ਨਹੀਂ। ਗਰਮੀ ਦਾ ਬਹੁਤ ਜ਼ੋਰ ਹੋ ਜਾਂਦਾ ਤੇ ਟਾਈਮ ਨਾਲ ਹੀ ਸਬਜ਼ੀ ਬਣਾ ਲਈਦੀ ਹੈ, ਕਿਉਂਕਿ ਨਿੱਕਾ ਨਿੱਕਾ ਜਿਹਾ ਮੱਛਰ ਜਿਹਾ ਨਾ ਜਿਵੇਂ ਹੁਣ ਬਾਰੀਆਂ ਥਾਣੀ ਅੰਦਰ ਵੜ ਜਾਂਦਾ ਜਾਲੀ ਥਾਣੀ, ਤੇ ਇਸ ਲਈ ਐ ਹੁੰਦਾ ਕਿ ਟਾਈਮ ਨਾਲ ਬਣਾ ਲਓ ਤੇ ਗਰਮੀ 'ਚ ਟਾਈਮ ਨਾਲ ਆਪਣਾ ਖਾ ਕੇ ਅੰਦਰ ਵੜੋ। ਤੇ ਇੱਧਰ ਆਪਾਂ ਕੁੱਕਰ ਧਰਤਾ ਸੀਗਾ।
ਤੇ ਅੱਜ ਸਬਜ਼ੀ ਨੂੰ ਤੜਕਾ ਵੀ ਨਾ ਰਿਫਾਈਂਡ ਦਾ ਲਾਣਾ, ਸਰ੍ਹੋਂ ਦਾ ਤੇਲ ਨਹੀਂ ਲਾਣਾ ਹੈਗਾ, ਕਿਉਂਕਿ ਰਿਫਾਈਂਡ ਵੀ ਨਾ ਪੂੜੀਆਂ ਬਣਾਈਆਂ ਸੀ ਜਿੱਦਣ, ਉਦਣ ਦਾ ਹੀ ਸੜਿਆ ਪਿਆ। ਚਲੋ ਇਹਨੂੰ ਥੋੜ੍ਹਾ ਥੋੜ੍ਹਾ ਵਰਤ ਲੈਂਦੇ ਹਾਂ, ਇਸ ਲਈ ਅੱਜ ਰਿਫਾਈਂਡ ਦਾ ਤੜਕਾ ਲਾਵਾਂਗੇ, ਪਰ ਜ਼ਿਆਦਾ ਤੇ ਸਰ੍ਹੋਂ ਦਾ ਤੇਲ ਹੀ ਵਰਤੀਦਾ। ਤੇ ਪਹਿਲਾਂ ਆਪਾਂ ਜੀਰਾ ਪਾ ਕੇ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਜੀਰਾ ਭੁੱਜ ਜੇ ਤੇਲ ਦੇ ਵਿੱਚ ਤੇ ਵਾਸ਼ਨਾ ਬਹੁਤ ਸੋਹਣੀ ਆਉਂਦੀ ਹੈ। ਤੇ ਉਸ ਤੋਂ ਮਗਰੋਂ ਆਪਾਂ ਪਿਆਜ਼ ਪਾ ਲੈਂਦੇ ਹਾਂ ਜਿਹੜੇ ਗ੍ਰਾਈਂਡ ਕੀਤੇ ਹੁੰਦੇ ਨੇ। ਜੇ ਆਪਾਂ ਕੋਲ ਪੱਖੀ ਵਗੈਰਾ ਵੀ ਚਲਾ ਲਈਏ ਤੇ ਫੇਰ ਵੀ ਨਾ ਜਿਵੇਂ ਐ ਹੁੰਦਾ ਨੱਕ ਨੂੰ ਹੀ ਚੜ੍ਹਦਾ ਰਹਿੰਦਾ। ਇਹਦੇ ਨਾਲੋਂ ਤਾਂ ਇਹ ਹੁੰਦਾ ਐਵੇਂ ਹੀ ਬਣਾ ਲਓ। ਤੇ ਜਿਹੜੇ ਆਪਾਂ ਘਰ ਕੱਢੇ ਮਟਰ ਭਿਓਏ ਸੀ, ਕੁਛ ਤੇ ਮਤਲਬ ਵਧੀਆ ਫੁੱਲ ਗਏ ਸੀ ਤੇ ਕੁਛ ਜਿਵੇਂ ਸੁੱਕੜੇ ਜਿਹੇ ਪਏ ਸੀਗੇ। ਤੇ ਆਪਾਂ ਪਹਿਲਾਂ ਮਸਾਲੇ ਸਬਜ਼ੀ 'ਚ ਪਾ ਲੈਂਦੇ ਹਾਂ। ਹੁਣ ਆਪਾਂ ਲੂਣ ਮਿਰਚ ਉਹੀ ਬੇਸਿਕ ਜੇ ਰੂਟੀਨ ਦੇ ਹੀ ਮਸਾਲੇ ਨੇ, ਜ਼ਿਆਦਾ ਕੋਈ ਹੋਰ ਮਸਾਲੇ ਨਹੀਂ ਪਾਈਦੇ ਹੈਗੇ, ਗਰਮੀ ਬਹੁਤ ਜ਼ਿਆਦਾ। ਬਸ ਵਾਈ ਕਰਕੇ ਜਾਂ ਕਦੀ ਕਾਲੀਆਂ ਮਿਰਚਾਂ ਪਾ ਲਈਦੀਆਂ ਨੇ ਤੇ ਜਾਂ ਫਿਰ ਮੇਥਰੇ ਗ੍ਰੈਂਡ ਕੀਤੇ ਹੋਇਆ ਪਾਊਡਰ ਬਣਾਇਆ ਉਹ ਪਾ ਲਈਦਾ। ਤੇ ਹੁਣ ਆਪਾਂ ਮਟਰ ਵਿੱਚ ਹੀ ਭੁੰਨ ਲਾਂਗੇ, ਥੋੜ੍ਹੇ ਜਿਹੇ ਸਹੀ ਹੋ ਜਾਣਗੇ ਜਿਵੇਂ ਭੁੱਜੇ ਹੋਏ ਮਟਰ, ਨਾਲੇ ਸਵਾਦ ਬਣਨਗੇ ਤੇ ਨਾਲੇ ਜਿਵੇਂ ਹਾਲੇ। ਚਲੋ ਆਪਾਂ ਪਾ ਕੇ ਤੇ ਥੋੜ੍ਹਾ ਕੁ ਟਾਈਮ ਭੁੰਨ ਲੈਂਦੇ ਹਾਂ। ਤੇ ਨਾਲ ਹੀ ਆਪਾਂ ਗੂੰਦ ਕਤੀਰਾ ਭਿਓਇਆ ਸੀਗਾ ਸਵੇਰੇ ਤੇ ਉਹ ਖਾ ਲੈਂਦੇ ਆ। ਮੈਂ ਆਪਣੇ ਲਈ ਪਾਉਣ ਲੱਗੀ ਸਾਂ ਤੇ ਹਰਵਿੰਦਰ ਕਹਿੰਦੇ ਕਿ ਮੈਨੂੰ ਵੀ ਥੋੜ੍ਹੀ ਜਿਹੀ ਪਾ ਦਿਓ, ਤੇ ਪਰ ਪਤਾ ਮੈਨੂੰ ਖਾਣੀ ਉਹਨੇ ਹੈ ਨਹੀਂ ਗੀ, ਪਵਾ ਲਈ ਏ। ਪਹਿਲਾਂ ਹੀ ਮੈਂ ਥੋੜ੍ਹੀ ਹੋਈ ਪਾਈ ਇਸੇ ਲਈ ਹੋਈ ਕਿਉਂਕਿ ਬੱਚੇ ਇਹੋ ਜਿਹੀਆਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ ਹੈਗੇ।
ਮੇਰਾ ਨਾ ਮੂੰਹ ਪੱਕਿਆ ਹੋਇਆ ਸੀਗਾ ਗਰਮੀ ਕਰਕੇ। ਤੇ ਨਾਲ ਹੀ ਓਨੇ ਨੂੰ ਤੜਕਾ ਭੁੱਜਦਿਆਂ ਆਪਾਂ ਆਪਣੇ ਖਾਣ ਜੋਗਾ ਵੀ ਇੰਤਜ਼ਾਮ ਕਰ ਲੈਂਦੇ ਹਾਂ। ਸਬਜ਼ੀ ਜਿੰਨੇ ਨੂੰ ਬਣਨੀ ਧਰ ਕੇ ਤੇ ਫਿਰ ਅੰਦਰ ਲੈ ਜਾਵਾਂਗੇ ਤੇ ਵਿੱਚ ਸ਼ੱਕਰ ਪਾਵਾਂਗੇ। ਕੋਈ ਫੈਂਸੀ ਤਰੀਕੇ ਨਾਲ ਹੁਣ ਜਿਵੇਂ ਸਕੈਸ਼ ਪਾ ਕੇ, ਇਹੋ ਜਿਹੇ ਗੂੰਦ ਕਤੀਰੇ ਨਾਲੋਂ ਨਾ ਜਿਵੇਂ ਪਹਿਲੇ ਬਜ਼ੁਰਗ ਖਾਂਦੇ ਸੀਗੇ ਦੁੱਧ ਪਾ ਕੇ, ਖੰਡ ਜਾਂ ਸ਼ੱਕਰ ਪਾ ਕੇ, ਉਵੇਂ ਹੀ ਖਾਣਾ ਚਾਹੀਦਾ, ਉਵੇਂ ਹੀ ਸਵਾਦ ਲੱਗਦਾ। ਹੁਣ ਤੇ ਬਸ ਸ਼ੋਅਬਾਜ਼ੀ ਹੈ ਕਿ ਨਵੇਂ ਤੋਂ ਨਵੇਂ ਤਰੀਕਿਆਂ ਨਾਲ। ਤੇ ਉਸ ਤੋਂ ਮਗਰੋਂ ਆਪਾਂ ਉਹਦੇ ਵਿੱਚ ਆਲੂ ਪਾ ਲਏ ਸੀ ਤੇ ਪਾਣੀ ਪਾ ਕੇ ਕੜਛੀ ਮਾਰ ਕੇ ਇੱਕ ਵਾਰੀ ਤੇ ਢੱਕਣ ਲਾ ਦਿੰਨੇ ਆ ਕੁੱਕਰ ਦਾ। ਵਿਸਲ ਨਾ ਅੱਜ ਜ਼ਿਆਦੀਆਂ ਮਰਵਾਉਣੀਆਂ ਪੈਣੀਆਂ ਨਹੀਂ ਕੁੱਕਰ ਦੀਆਂ, ਕਿਉਂਕਿ ਮਟਰ ਹਾਲੇ ਨਾ ਕਈ ਤੇ ਭਿੱਜ ਕੇ ਵਧੀਆ ਹੋ ਗਏ ਸੀ, ਕਈ ਨਹੀਂ ਸੀ ਹੋਏ ਸਹੀ। ਤੇ ਵੈਸੇ ਤੇ ਸਿੰਪਲ ਜਿਵੇਂ ਆਲੂ ਮਟਰਾਂ ਦੀ ਸਬਜ਼ੀ ਬਣਾਈ ਦੀ ਹੈ, ਤਿੰਨ ਵਿਸਲ 'ਚ ਬਣ ਜੀਦੀ ਹੈ ਤੇ ਆਪਾਂ ਪੰਜ ਮਰਵਾਵਾਂਗੇ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਸੀ। ਤੇ ਹੁਣ ਆਪਾਂ ਵੇਖਦੇ ਹਾਂ ਕਿ ਮਟਰ ਹੋ ਗਏ ਨੇ ਕਿ ਨਹੀਂ, ਕਿਉਂਕਿ ਪੰਜ ਹੀ ਵਿਸਲ ਮਰਵਾਈਆਂ ਸੀਗੀਆਂ ਮੈਂ। ਸਬਜ਼ੀ ਬਹੁਤ ਸਵਾਦ ਬਣੀ ਸੀ ਆਪਣੀ ਤੇ ਵੇਖਣ 'ਚ ਵੀ ਬਹੁਤ ਵਧੀਆ ਸੀ। ਤੇ ਹੁਣ ਆਪਾਂ ਢੱਕਣ ਲਾਤਾ ਸੀਗਾ ਕੁੱਕਰ ਦਾ ਤੇ ਪਲੇਟ ਰੱਖ ਦਿੰਦੇ ਹਾਂ, ਕਿਉਂਕਿ ਜ਼ਿਆਦਾ ਟਾਈਮ ਢੱਕਣ ਰਵੇ ਉੱਤੇ ਤੇ ਗਰਮੀ ਹੈ ਜਿਵੇਂ ਐਵੇਂ ਚੀਜ਼ ਖਰਾਬ ਵੀ ਹੋ ਜਾਂਦੀ। ਤੇ ਚੌਲ ਮਿਣ ਕੇ ਧਰ ਦਿੰਦੇ ਹਾਂ ਆਪਾਂ, ਹਾਲੇ ਠਹਿਰ ਕੇ ਬਣਾਵਾਂਗੇ। ਤੇ ਉਸ ਤੋਂ ਮਗਰੋਂ ਧਰ ਮੈਂ ਆਈ ਸੀ ਚੌਲ ਕਿ ਚੇਤਾ ਰਹੇਗਾ ਮੈਨੂੰ, ਮੈਂ ਬਣਾਉਣੇ ਨੇ। ਤੇ ਬੱਚਿਆਂ ਦੀਆਂ ਯੂਨੀਫਾਰਮ ਕੱਢਣ ਲੱਗ ਗਏ, ਕਿਉਂਕਿ ਇਹ ਵੀ ਹੁਣ ਆਪਣੀ ਰੂਟੀਨ ਸ਼ੁਰੂ ਹੈ ਪਹਿਲਾਂ ਵਾਲੀ। ਮਹੀਨਾ ਬੱਚਿਆਂ ਵੀ ਰੈਸਟ ਕਰ ਲਿਆ ਤੇ ਆਪਾਂ ਵੀ ਕਰ ਲਿਆ। ਵੈਸੇ ਤੇ ਵਰਦੀਆਂ ਨਾ ਪ੍ਰੈਸ ਕਰਕੇ ਧਰੀਆਂ ਹੋਈਆਂ ਸੀਗੀਆਂ, ਪਰ ਇੱਕ ਵਾਰੀ ਫੇਰ ਪ੍ਰੈਸ ਕਰ ਲਾਂਗੇ। ਬਾਹਰ ਕੱਢ ਕੇ ਮੈਂ ਧਰ ਦਿੰਦੀ ਹਾਂ, ਕਿਉਂਕਿ ਫਿਰ ਇਹ ਰੌਲਾ ਬਹੁਤ ਪਾਉਂਦੇ ਨੇ, ਆਹ ਵੀ ਚੀਜ਼, ਆਹ ਵੀ ਚੀਜ਼, ਜਿਵੇਂ ਪੱਗ, ਬੇਸ, ਹਰ ਚੀਜ਼। ਤੇ ਹੁਣ ਆਪਾਂ ਉੱਤੇ ਪਾਣੀ ਵੇਖਣ ਗਏ ਸੀ ਟੈਂਕੀ ਦੇ ਵਿੱਚ, ਕਿਉਂਕਿ ਜਦੋਂ ਫੁੱਲ ਲਾਈਟ ਆ ਜਾਂਦੀ ਹੈ ਸ਼ਾਮ ਨੂੰ ਤੇ ਫਿਰ ਨਾ ਟੈਂਕੀ 'ਚ ਪਾਣੀ ਨਹੀਂ ਜ਼ਿਆਦਾ ਜਾਂਦਾ ਹੈਗਾ, ਛੋਟੀ ਮੋਟਰ ਨਹੀਂ ਜ਼ਿਆਦਾ ਪਾਣੀ ਖਿੱਚਦੀ ਹੈਗੀ। ਤੇ ਹਨੇਰੀ ਜਿਹੇ ਵਾਲਾ ਮੌਸਮ ਬਣਿਆ ਸੀ, ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਟੈਂਕੀ ਭਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਛੱਤ ਤੇ ਤੇ ਚੜ੍ਹੇ ਹਾਂ, ਤੇ ਜਿਹੜੀ ਗ੍ਰੇਨ ਜਿਹੀ ਸ਼ੀਟ ਲਾਈ ਸੀਗੀ ਦਰਵਾਜ਼ੇ ਦੇ ਅੱਗੇ, ਤੇ ਉਹਦੀ ਨਾ ਡੋਰ ਉੱਤੋਂ ਹਨੇਰੀ ਕਰਕੇ ਟੁੱਟ ਗਈ ਸੀ। ਤੇ ਮੈਂ ਕਿਹਾ ਚਲੋ ਲੱਗੇ ਹੱਥ ਨਾਲ ਹੁਣ ਉਹ ਵੀ ਬੰਨ੍ਹ ਆਉਂਦੇ ਹਾਂ, ਕਿਉਂਕਿ ਉੱਤੇ ਚੜ੍ਹਨਾ ਫਿਰ ਔਖਾ ਲੱਗਦਾ।
ਤੇ ਉਸ ਤੋਂ ਬਾਅਦ ਆਪਾਂ ਸ਼ਾਮ ਦੀ ਤਿਆਰੀ, ਲੱਸੀ ਬਣਾ ਲਈ ਸੀਗੀ ਤੇ ਸਬਜ਼ੀ ਵੀ ਆਪਣੀ ਤਿਆਰ ਸੀ ਤੇ ਚੌਲ ਵੀ ਬਣ ਗਏ ਸੀ, ਕਿਉਂਕਿ ਕੋਈ ਜ਼ਿਆਦਾ ਕਰਕੇ ਚੌਲ ਹੀ ਖਾਂਦੇ ਨੇ, ਗਰਮੀ ਕਰਕੇ ਰੋਟੀ ਘੱਟ ਹੀ ਖਾਧੀ ਜਾਂਦੀ ਹੈ। ਤੇ ਕੋਲ ਆਪਾਂ ਤਿਆਰੀ ਕਰ ਲਈ ਸੀਗੀ ਫੁਲਕੇ ਲਾਉਣ ਦੀ ਵੀ। ਤੇ ਫੁਲਕੇ ਖਾ ਕੇ ਮਗਰੋਂ ਮੈਂ ਅੰਦਰ ਜਾ ਕੇ ਬਹਿ ਗਈ ਵਿਹਲੀ ਹੋ ਕੇ। ਤੇ ਹਿੰਮਤ ਕਹਿੰਦਾ ਨਹੀਂ ਕਿ ਮੇਰੇ ਵਾਸਤੇ ਕਸਟਰਡ ਤਿਆਰ ਕਰੋ, ਸਵੇਰੇ ਮੈਂ ਕਸਟਰਡ ਖਾਣਾ ਸਕੂਲ ਜਾਣ ਲੱਗਿਆ ਠੰਡਾ ਠੰਡਾ। ਤੇ ਫਿਰ ਇੱਕ ਵਾਰੀ ਕੰਮ ਨਿਬੇੜ ਕੇ ਦੁਬਾਰੋਂ ਫੇਰ ਮੈਨੂੰ ਰਸੋਈ 'ਚ ਆਉਣਾ ਪਿਆ। ਤੇ ਹੁਣ ਆਪਾਂ ਦੁੱਧ ਠੰਡੇ 'ਚ ਹੀ ਕਸਟਰਡ ਘੋਲਾਂਗੇ, ਗਰਮ 'ਚ ਘੁਲਦਾ ਨਹੀਂ ਹੈਗਾ। ਤੇ ਵੈਸੇ ਮੈਂ ਇੱਕ ਵਾਰੀ ਉਹਨਾਂ ਨਾਲ ਨਾ ਗੁੱਸੇ ਹੋ ਕੇ ਆਈ ਕਿ ਗਰਮੀ 'ਚ ਤੁਸੀਂ ਤੇ ਬਸ ਮੂੰਹ ਹੀ ਹਿਲਾਉਣਾ ਹੁੰਦਾ ਤੇ ਕਹਿਣਾ ਹੁੰਦਾ ਆਹ ਬਣਾ ਦਿਓ, ਤੇ ਮੈਂ ਇੱਕ ਵਾਰੀ ਹੁਣ ਵਿਹਲੀ ਹੋ ਕੇ ਆਣ ਕੇ ਅੰਦਰ ਬੈਠੀ ਹਾਂ ਤੇ ਤੁਸੀਂ ਫੇਰ ਮੈਨੂੰ ਸਵਾਲ ਪਾਤਾ। ਪਰ ਚਲੋ ਘੱਟ ਤੇ ਮੈਂ ਦੁੱਧ ਕੱਢਣਾ ਧਾਰਾ ਹੀ ਸਾਂ ਤੇ ਬਾਰ-ਬਾਰ ਫਿਰ ਵੇਖ ਆਈਦਾ ਸੀ ਜਾ ਕੇ। ਤੇ ਕਿੰਨਾ ਹੀ ਟਾਈਮ ਲੱਗ ਗਿਆ। ਫਿਰ ਪਹਿਲਾਂ ਅੰਦਰ ਲਿਜਾ ਕੇ ਰੱਖਿਆ ਏਸੀ ਵਾਲੇ ਕਮਰੇ 'ਚ ਪੱਖਾ ਚਲਾ ਕੇ ਕਿ ਠੰਡਾ ਹੋ ਜਾਏਗਾ, ਫਿਰ ਫਰਿੱਜ 'ਚ ਧਰਿਆ ਬਾਅਦ 'ਚੋਂ। ਫਿਰ ਐਂ ਹੁੰਦਾ ਚਲੋ ਬੱਚਿਆਂ ਦਾ ਦਿਲ ਕਰਦਾ ਹੁੰਦਾ ਤੇ ਚਲੋ ਬਣਾ ਹੀ ਦਿੰਦੇ ਹਾਂ। ਤੇ ਇੱਧਰ ਆਪਣਾ ਕਸਟਰਡ ਬਣ ਕੇ।